ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਰੁੱਖਾਂ ਬਾਰੇ ਇੱਕ ਅਲੱਗ ਤੋਂ ਚਰਚਾ ਫਿਰ ਤੋਂ ਕਰਾਂਗੇ। ਅ, ਗੱਲ ਇਸ ਤਰ੍ਹਾਂ ਕਿ ਹੁਣ ਜਿਵੇਂ ਸਰਦੀ ਆ ਰਹੀ ਹੈ, ਰੁੱਖਾਂ ਨੂੰ ਕਿਵੇਂ ਪਤਾ ਲੱਗਦਾ ਹੈ ਵੀ ਸਰਦੀ ਅ, ਦਾ ਮੌਸਮ ਆ ਗਿਆ, ਜਾਂ ਜਦੋਂ ਸਰਦੀ ਖਤਮ ਹੁੰਦੀ ਹੈ, ਜਦੋਂ ਬਸੰਤ ਆਉਂਦੀ ਹੈ ਜਾਂ ਬਹਾਰ ਆਉਂਦੀ ਆ, ਤਾਂ ਉਦੋਂ ਕਿਵੇਂ ਪਤਾ ਲੱਗਦਾ ਵੀ ਹੁਣ ਇਹ ਸਾਡਾ ਜਿਹੜਾ ਮੌਸਮ ਬਦਲ ਕੇ ਹੁਣ ਗਰਮੀ ਵੱਲ ਨੂੰ ਤੁਰਿਆ ਜਾ ਰਿਹਾ? ਇਹ ਰੁੱਖਾਂ ਨੂੰ ਕਿਵੇਂ ਪਤਾ ਲੱਗਦਾ, ਇਹਦੇ ਬਾਰੇ ਚਰਚਾ ਕਰਾਂਗੇ ਅੱਜ ਆਪਾਂ। ਦੇਖੋ, ਰੁੱਖ ਜਿਹੜੇ ਹੈਗੇ ਆ, ਰੁੱਖਾਂ ਅ, ਕੋਲ ਕੁਦਰਤ ਨੇ ਦਿਮਾਗ ਜਿਵੇਂ ਬੰਦਿਆਂ ਨੂੰ ਦਿੱਤਾ ਉਵੇਂ ਦਿਮਾਗ ਤਾਂ ਨਹੀਂ ਦਿੱਤਾ ਪਰਮਾਤਮਾ ਨੇ, ਪਰ ਇਹ ਦੋ ਇੰਨੇ ਸਮਝਦਾਰ ਇਹ ਦੋ ਗੱਲਾਂ ਨੂੰ ਜ਼ਰੂਰ ਚੈੱਕ ਕਰਦੇ ਆ। ਇੱਕ ਤਾਂ ਡੇ ਦੀ ਲੈਂਥ, ਵੀ ਦਿਨ ਦਾ ਲੈਂਥ, ਜਿਵੇਂ ਹੁਣ ਆਪਣੀਆਂ ਰਾਤਾਂ ਵੱਡੀਆਂ ਹੁੰਦੀਆਂ ਜਾ ਰਹੀਆਂ, ਉਹਨੂੰ ਚੈੱਕ ਕਰਦੇ ਆ ਜਦੋਂ ਸਰਦੀ ਆਉਣੀ ਹੁੰਦੀ ਆ, ਤੇ ਇੱਕ ਟੈਂਪਰੇਚਰ, ਟੈਂਪਰੇਚਰ ਕਿੰਨਾ ਡਿੱਗ ਰਿਹਾ ਇਹਨੂੰ ਦੇਖਦੇ ਆ। ਹੁਣ ਜਦੋਂ ਅਸੀਂ ਸਰਦੀ ਵੱਲ ਨੂੰ ਜਾ ਰਹੇ, ਰੁੱਖ ਦੇਖਦੇ ਆ ਵੀ ਅ, ਸਾਡੇ ਦਿਨ ਦੇ ਲੈਂਥ ਜਿਹੜਾ ਅ, ਜਿਹੜੇ ਰਾਤਾਂ ਵੱਡੀਆਂ ਹੁੰਦੀਆਂ ਉਹਨੂੰ ਚੈੱਕ ਕਰਦੇ ਆ ਤੇ ਟੈਂਪਰੇਚਰ ਘਟਦਾ ਤੁਰਿਆ ਜਾ ਰਿਹਾ, ਇਹ ਦੇਖਦੇ ਉਹ ਪੱਤੇ ਝਾੜਦੇ ਆ, ਇੰਨੇ ਸਮਝਦਾਰ ਆ। ਇਸੇ ਤਰ੍ਹਾਂ ਜਦੋਂ ਹੁਣ ਜਦੋਂ ਬਸੰਤ ਆਊਗੀ, ਬਸੰਤ ਵੇਲੇ ਲੋਕਾਂ ਨੇ ਜਿਹੜੇ ਰੁੱਖ ਹੈਗੇ ਉਹਨਾਂ ਨੇ ਮਤਲਬ ਕਹਿੰਦਾ ਦਿਨ ਵੱਡੇ ਹੁੰਦੇ ਦਿਨ ਜਾਂ ਦੇਖਣੇ ਉਹਨਾਂ ਨੇ ਤੇ ਟੈਂਪਰੇਚਰ ਵੱਧਦਾ ਦੇਖਣਾ, ਨਾਲ ਦੇ ਨਾਲ ਉਹਨੇ ਪੱਤੇ ਸਪਰਾਊਟ ਕਰ ਲੈਣੇ ਆ। ਇਸ ਤੋਂ ਸਾਨੂੰ ਕੀ ਪਤਾ ਲੱਗਦਾ ਹੈਗਾ ਵੀ ਰੁੱਖ ਜਿਹੜੇ ਹੈਗੇ ਆ ਫਾਲ ਟੈਂਪਰੇਚਰ ਵਿੰਟਰ ਨੂੰ ਵੀ ਚੈੱਕ ਕਰਦੇ ਆ ਤੇ ਰਾਈਜ਼ਿੰਗ ਟੈਂਪਰੇਚਰ ਬਸੰਤ ਵੇਲੇ ਚੈੱਕ ਕਰਦੇ ਆ। ਇਸ ਲਈ ਸਾਨੂੰ ਸਮਝਣਾ ਪੈਣਾ ਰੁੱਖ ਬਹੁਤ ਹੀ ਸਮਝਦਾਰ ਆ, ਚਾਹੇ ਇਹਨੂੰ ਰੱਬ ਨੇ ਦਿਮਾਗ ਨਹੀਂ ਦਿੱਤਾ, ਇਹ ਸਾਰੀ ਇਨਫੋਰਮੇਸ਼ਨ ਰੱਖਦੇ ਆ ਆਪਣੇ ਕੋਲੇ। ਤੇ ਜੈਨੇਟਿਕ ਮੇਕਅਪ ਹੀ ਇਹੋ ਜਿਹਾ ਪਰਮਾਤਮਾ ਨੇ ਇਹਨਾਂ ਦਾ ਬਣਾਇਆ ਹੈਗਾ। ਜਿਵੇਂ ਇੱਥੇ ਐਗਜ਼ਾਮਪਲ ਇੱਕ ਕਿੱਕਰ ਹੋ ਗਿਆ, ਟਾਹਲੀ, ਖੈਰ, ਫਲਾਹੀ, ਬਰਨਾ, ਹੁਣ ਪੱਤਝੜੀ ਰੁੱਖ ਆ ਇਹ ਪੱਚ ਹੁਣ ਸਰਦੀ ਤੇ ਨੇ ਡੇ ਲੈਂਥ ਤੇ ਟੈਂਪਰੇਚਰ ਦੇਖ ਕੇ ਨੇ ਪੱਤੇ ਝਾੜ ਦੇਣੇ ਆਪਦੇ।